ਅੱਜ ਸਵੇਰੇ ਲੁਧਿਆਣਾ ਦੇ ਲਖਨਊ ਜਾ ਰਹੀ ਰੇਲ ਗੱਡੀ ਦੇ ਵਿੱਚ ਸਮਰਾਲਾ ਰੇਲਵੇ ਸਟੇਸ਼ਨ ਤੋਂ ਪਹਿਲਾਂ ਲਲਕਲਾ ਵਿਚ ਚਲਦੀ ਰੇਲ ਗੱਡੀ ਵਿੱਚ ਇੱਕ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਔਰਤ ਵੱਲੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਦੋਂ ਰੇਲ ਗੱਡੀ ਸਮਰਾਲਾ ਰੇਲਵੇ ਸਟੇਸ਼ਨ ਰੁਕੀ ਤਾਂ ਸਮਰਾਲਾ ਰੇਲਵੇ ਸਟੇਸ਼ਨ ਤੋਂ ਐਂਬੂਲੈਂਸ ਦੁਆਰਾ ਔਰਤ ਨੂੰ ਸਮਰਾਲਾ ਸਿਵਲ ਹਸਪਤਾਲ ਲੈ ਜਾਂਦਾ ਗਿਆ ਅੰਗੁਲਵਾਰ हाँ जी सर अपना ये जो समाला स्टेशन है उससे पहले ही पहले होगी तो उसमें तीन लेडीज उन्होंने हेल्प करी उसके बाद में जो वहाँ पे जो टी सी था उसने फिर इधर कॉन्टेक्ट किया फिर उन्होंने एम्बुलेंस मंगा दी तो लिए सोना

8ਵੇਂ ਮਹੀਨੇ ਦੀ ਪ੍ਰੈਗਨੈਂਸੀ ਲੇਡੀਸ ਹੈ ਮੇਲ ਬੱਚਾ ਹੋਇਆ 2 ਕਿਲੋ weight ਹੈ ਜੀ ਉਹਦਾ ਜੱਚਾ ਦੇ ਬੱਚਾ ਦੋਨੇ ਤੰਦਰੁਸਤ ਨੇ ਡਿਲੀਵਰੀ ਟੇਨ ਚ ਹੀ ਹੋ ਗਈ ਸੀ ਸਾਡੇ ਕੋਲ ਲਈ ਹੋਇਆ ਮਾਤਾ ਦਾ ਨਾਮ ਹੈਗਾ ਜੀ ਸੋਨਮ